ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਤੇ ਅੱਜ ਦੀ ਵੀਡੀਓ ਜਿਹੜੀ ਬਹੁਤ ਖਾਸ ਆ, ਇਹ ਕੋਈ ਵਲੌਗ ਨਹੀਂ ਹੈਗਾ, ਇੱਕ ਤੁਹਾਡੇ ਸਾਰਿਆਂ ਲਈ ਬਹੁਤ ਫਾਇਦੇ ਵਾਲੀ ਵੀਡੀਓ ਆ। ਤੇ ਪਲੀਜ਼ ਸਾਰੇ ਜਣੇ ਬਿਨਾਂ ਸਕਿਪ ਕੀਤੇ ਧਿਆਨ ਨਾਲ ਜਰੂਰ ਦੇਖਿਓ, ਸੁਣਿਓ। ਤੇ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਆ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਆ ਕਰੋ, ਠੀਕ ਆ ਜੀ। ਤੇ ਅੱਜ ਦਾ ਆਪਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਵੀਡੀਓ ਕਰਦੇ ਆ ਸਟਾਰਟ। ਤੇ ਤੁਸੀਂ ਕੈਪਸ਼ਨ ਤਾਂ ਪੜ੍ਹ ਹੀ ਲਈ ਹੋਣੀ ਆ ਕਿ 899 ਦੀ ਜੇਕਰ ਤੁਸੀਂ ਸ਼ਾਪਿੰਗ ਕਰਦੇ ਆ ਤੇ ਉਹਦੇ ਵਿੱਚ ਹਜ਼ਾਰਾਂ ਦੇ ਤੁਹਾਨੂੰ ਗਿਫਟ ਮਿਲਦੇ, ਪ੍ਰਾਈਜ਼ ਮਿਲਦੇ ਆ, ਠੀਕ ਆ ਜੀ। ਸਿੰਪਲ ਜਿਹੀ ਗੱਲ ਆ ਕਿ ਜੇਕਰ ਤੁਸੀਂ 900 ਦੀ, 899 ਦੀ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ 11 ਪ੍ਰਾਈਜ਼ ਦੇ ਵਿੱਚੋਂ ਕੋਈ ਵੀ ਪ੍ਰਾਈਜ਼ ਨਿਕਲ ਸਕਦਾ ਆ। ਇਹ ਜਿਹੜੇ ਪ੍ਰਾਈਜ਼ ਆ 3000 ਤੋਂ ਲੈ ਕੇ 1300 ਦੇ ਵਿੱਚ ਆ। ਤੇ ਇਹਦੇ ਵਿੱਚ ਇੱਕ ਫਾਇਦਾ ਹੋਰ ਆ ਕਿ ਜੇਕਰ ਤੁਸੀਂ ਪ੍ਰਾਈਜ਼ ਨਹੀਂ ਵੀ ਲੈਣਾ ਚਾਹੁੰਦੇ ਹਨਾ, ਤੇ ਉਹਦੀ ਤੁਸੀਂ ਪੇਮੈਂਟ ਲੈ ਸਕਦੇ ਹੋ, ਉਹਦੇ ਤੁਸੀਂ ਪੈਸੇ ਲੈ ਸਕਦੇ ਆ, ਠੀਕ ਆ ਜੀ। ਸਭ ਤੋਂ ਵੱਡਾ ਫਾਇਦਾ ਤਾਂ ਇਹੀ ਹੋ ਗਿਆ ਵੀ ਜੇਕਰ ਤੁਹਾਡੇ ਘਰ ਉਹ ਚੀਜ਼ ਹੈਗੀ ਆ, ਤੁਸੀਂ ਉਹ ਪ੍ਰਾਈਜ਼ ਨਹੀਂ ਲੈਣਾ ਚਾਹੁੰਦੇ ਤੇ ਤੁਸੀਂ ਉਹਦੇ ਪੈਸੇ ਵੀ ਲੈ ਸਕਦੇ ਆ। ਤੁਸੀਂ ਦੇਖ ਸਕਦੇ ਕਿ ਵੈਸੇ ਮੈਂ ਪਹਿਲਾਂ ਇਹ ਕਲੀਅਰ ਕਰ ਦਵਾਂ ਚੀਜ਼ ਕਿ ਮੈਂ ਵੀਡੀਓ ਕਿਉਂ ਬਣਾ ਰਹੀ ਹਾਂ, ਕਿਉਂਕਿ ਇਹ ਮੈਂ ਖੁਦ ਪਹਿਲਾਂ ਆਪ ਸ਼ਾਪਿੰਗ ਕੀਤੀ ਹੈ। ਜਦੋਂ ਮੈਨੂੰ ਇਸ ਚੀਜ਼ ਬਾਰੇ ਪਤਾ ਲੱਗਾ ਤੇ ਮੈਂ ਸੋਚਿਆ ਕਿਉਂ ਨਾ ਆਪਣੀ YouTube family ਨਾਲ ਵੀ ਇਹਦੇ ਬਾਰੇ ਮੈਂ ਇੱਕ ਵੀਡੀਓ ਸ਼ੇਅਰ ਕਰਾਂ ਹਨਾ, ਸਾਰਿਆਂ ਨੂੰ ਪਤਾ ਲੱਗੇ। ਤੇ ਜੇਕਰ ਇਹਦਾ ਬੈਨੀਫਿਟ ਮੈਨੂੰ ਮਿਲ ਰਿਹਾ ਤੇ ਮੈਂ ਆਪਣੀ YouTube family ਨੂੰ ਵੀ ਦਵਾਂ। ਤੁਹਾਨੂੰ ਪਤਾ ਕਿ ਮੈਂ ਇਦਾਂ ਦੀ ਕੋਈ ਵੀ ਚੀਜ਼ ਨਹੀਂ ਲੈ ਕੇ ਆਉਂਦੀ ਜਿਹਦੇ ਬਾਰੇ ਮੈਨੂੰ ਕੋਈ ਨੌਲੇਜ ਨਾ ਹੋਵੇ ਜਾਂ ਮੈਨੂੰ ਪਤਾ ਨਾ ਹੋਵੇ, ਤਾਂ ਮੈਂ ਤੁਹਾਡੇ ਅੱਗੇ ਉਹ ਚੀਜ਼ ਨਹੀਂ ਰੱਖਦੀ ਹੈਗੀ। ਤੇ ਜਿਹੜੀ ਚੀਜ਼ ਮੈਂ ਆਪ ਪਹਿਲਾਂ ਖੁਦ ਲੈ ਕੇ ਟਰਾਈ ਕੀਤੀ ਹੁੰਦੀ, ਯੂਜ਼ ਕੀਤੀ ਹੁੰਦੀ, ਜਿਹਦਾ ਮੈਨੂੰ ਬੈਨੀਫਿਟ ਹੋਇਆ ਹੁੰਦਾ ਆ, ਤੇ ਉਹੀ ਚੀਜ਼ ਮੈਂ ਤੁਹਾਡੇ ਅੱਗੇ ਲੈ ਕੇ ਆਉਂਦੀ ਆ। ਤੇ ਮੈਂ ਪ੍ਰੋਡਕਟ ਵੀ ਲਏ, ਉਹ ਵੀ ਤੁਹਾਨੂੰ ਦਿਖਾਉਂਗੀ। ਤੇ ਜਿਹੜੇ ਮੇਰੇ ਇਹਦੇ ਬਨਾਜ਼ਾ ਐਂਟਰੀ ਪਈ ਆ, ਤੁਸੀਂ ਦੇਖ ਸਕਦੇ ਆ। ਆ ਦੇਖੋ, ਮੇਰਾ ਆਈਡੀ ਨੰਬਰ ਵੀ ਉਹਨਾਂ ਨੇ ਬਣਾ ਕੇ ਦਿੱਤਾ ਆ, ਮੈਨੂੰ WhatsApp ਕੀਤਾ ਆ। ਤੇ ਇਹਦੇ ਵਿੱਚ 1300 ਤੋਂ ਲੈ ਕੇ 3000 ਦੇ ਵਿੱਚ ਗਿਫਟ ਆ ਸਾਰੇ, ਠੀਕ ਆ ਜੀ। ਤੇ ਤੁਸੀਂ ਇਹਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਗਿਫਟ ਨਿਕਲਦਾ ਤਾਂ ਤੁਸੀਂ ਉਹਦੇ ਪੈਸੇ ਵੀ ਲੈ ਸਕਦੇ ਆ। ਤੇ ਇਹ ਤਾਂ ਚਲੋ ਹੋ ਗਿਆ ਵੀ ਸ਼ਾਪਿੰਗ ਕਰੋ ਤੇ ਤੁਹਾਡਾ ਪ੍ਰਾਈਜ਼ ਦੇ ਵਿੱਚ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਨਾ ਵੀ ਲੱਕੀ ਡਰਾ ਹੁੰਦੇ, ਕੂਪਨ ਹੁੰਦੇ, ਉਹਨਾਂ ਦੇ ਵਿੱਚ ਤੁਹਾਡਾ ਨਾਮ ਆ ਜਾਣਾ ਆ। ਤੇ ਉਹਦੇ ਵਿੱਚ ਚਲੋ ਜਿੱਦਾਂ ਤੁਸੀਂ 900 ਦੀ ਸ਼ਾਪਿੰਗ ਕਰੋਗੇ ਤਾਂ ਤੁਹਾਡਾ ਨਾਮ ਆ ਜਾਊਗਾ, ਤੁਹਾਡੀ ਇੱਕ ਬਕਾਇਦਾ ਆਈਡੀ ਬਣੂਗੀ, ਤੁਹਾਨੂੰ WhatsApp ਕੀਤੀ ਜਾਊਗੀ, ਜਿਵੇਂ ਕਿ ਆ ਮੈਨੂੰ ਉਹਨਾਂ ਨੇ ਕੀਤੀ ਹੋਈ ਆ, ਦੇਖੋ ਮੇਰੀ ਫੋਟੋ ਲਗਾ ਕੇ ਉੱਪਰ। ਤੇ ਆਪਾਂ ਹੁਣ ਇਹਦੇ ਤੁਹਾਨੂੰ ਬੈਨੀਫਿਟ ਦੱਸ ਦਈਏ ਵੀ ਇਹਦੇ ਵਿੱਚ ਤੁਹਾਨੂੰ ਬੈਨੀਫਿਟ ਕਿਹੜੇ ਹੋਣ ਵਾਲੇ ਆ। ਸਭ ਤੋਂ ਪਹਿਲਾ ਬੈਨੀਫਿਟ ਇਹ ਆ, ਫਾਇਦਾ ਇਹ ਆ ਕਿ ਜੇਕਰ ਤੁਸੀਂ ਸ਼ਾਪਿੰਗ ਕਰਦੇ ਆ ਤੇ ਤੁਹਾਡੇ ਜਿਹੜੇ ਕੋਈ ਵੀ ਤੁਸੀਂ ਪ੍ਰੋਡਕਟ ਹੈ ਨਾ ਬਾਏ ਕਰਦੇ ਆ, ਉਹਦਾ MRP ਰੇਟਾਂ ਦੇ ਨਾਲੋਂ ਤੁਹਾਨੂੰ ਕਾਫੀ ਡਿਸਕਾਊਂਟ ਮਿਲੂਗਾ, ਯਾਨੀ ਕਿ ਜਿਹੜੇ ਉਹਦੇ ਪ੍ਰਿੰਟ ਰੇਟ ਹੁੰਦੇ ਉਹਦੇ ਨਾਲੋਂ ਤੁਹਾਨੂੰ ਘੱਟ ਰੇਟ ਲੱਗੂਗਾ ਜੇਕਰ ਤੁਸੀਂ 899 ਜਾਂ 900 ਦੀ ਸ਼ਾਪਿੰਗ ਕਰਦੇ ਹੋ, ਠੀਕ ਆ ਜੀ। ਤੇ ਦੂਜਾ ਬੈਨੀਫਿਟ ਇਹਦੇ ਵਿੱਚ ਇਹ ਆ ਕਿ ਜੇਕਰ ਤੁਸੀਂ 900 ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਮਿਲੂਗੀ, ਇਹਦੇ ਵਿੱਚ ਹੋਮ ਡਿਲੀਵਰੀ ਦਾ ਕੋਈ ਚਾਰਜਸ ਨਹੀਂ। ਤੇ ਤੀਜਾ ਬੈਨੀਫਿਟ ਇਹਦੇ 'ਚ ਇਹ ਆ ਕਿ ਇਹ ਬਿਲਕੁਲ ਹਰਬਲ ਪ੍ਰੋਡਕਟ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਕਿਉਂਕਿ ਮੈਂ ਖੁਦ ਯੂਜ਼ ਕੀਤੇ ਆ, ਮੈਂ ਪ੍ਰੋਡਕਟ ਵੀ ਰੱਖੇ ਆ, ਤੁਹਾਨੂੰ ਮੈਂ ਦਿਖਾ ਦਵਾਂ। ਆ ਦੇਖੋ, ਤੁਸੀਂ ਇਹ ਨਾ ਕਹਿਓ ਵੀ ਸ਼ਾਇਦ ਉੱਦਾਂ ਹੀ ਪ੍ਰੋਡਕਟ ਲੈ ਕੇ ਨਾ ਵੀਡੀਓ ਬਣਾਉਣ ਲੱਗ ਪਈ ਆ। ਮੈਂ ਸ਼ੈਂਪੂ ਬਾਏ ਕੀਤਾ ਸੀ, ਸ਼ੈਂਪੂ ਮੇਰਾ ਇੰਨਾ ਰਹਿ ਗਿਆ, ਅੱਧਾ ਹਾਫ ਹੋ ਗਿਆ, ਤੇ ਕਾਫੀ ਵਧੀਆ ਸ਼ੈਂਪੂ ਹੈ ਜਿਹੜਾ ਮੈਂ ਯੂਜ਼ ਕੀਤਾ ਹੈ ਨਾ, ਵਧੀਆ ਲੱਗਾ। ਹਰਬਲ ਚੀਜ਼ਾਂ ਤੋਂ ਇਹ ਬਣਿਆ, ਇਹ ਬਣੇ ਹੋਆ ਪ੍ਰੋਡਕਟ। ਫਿਰ ਮੈਂ ਜਿਹੜੀ ਆਪਣੀ ਆ ਟੂਥਪੇਸਟ ਸੀਗੀ ਇਹ ਲਈ ਆ, ਇਹ ਵੀ ਹਰਬਲ ਚੀਜ਼ਾਂ ਤੋਂ ਤਿਆਰ ਹੋਈ ਆ।
ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਪਿਓਰ ਹਰਬਲ ਚੀਜ਼ਾਂ ਤੋਂ ਇਹ ਚੀਜ਼ਾਂ ਤਿਆਰ ਹੋਈਆਂ ਆ ਤੇ ਤੁਸੀਂ ਇਹਨਾਂ ਨੂੰ ਲੈ ਸਕਦੇ ਆ। ਤੇ ਹੁਣ ਆਪਾਂ ਗੱਲ ਕਰਦੇ ਆ ਕਿ ਤੁਸੀਂ ਇਹਨਾਂ ਨੂੰ ਲੈਣਾ ਕਿਵੇਂ ਆ, ਖਰੀਦਣਾ ਕਿਵੇਂ ਆ। ਸਭ ਤੋਂ ਪਹਿਲਾਂ ਜੀ ਤੁਸੀਂ ਜਾਣਾ ਵੈਬਸਾਈਟ ਤੇ, ਮੈਂ ਇੱਥੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਉਹਦਾ ਮੈਂਸ਼ਨ ਕਰ ਦੂੰਗੀ ਵੈਬਸਾਈਟ ਦਾ, www.masterinlevel ਤੇ ਤੁਸੀਂ ਜਾਣਾ ਆ, ਠੀਕ ਆ ਜੀ। ਉਸ ਤੋਂ ਬਾਅਦ ਆ ਇੱਕ ਵੈਬਸਾਈਟ ਖੁੱਲੇਗੀ, ਮੈਂ ਸਾਈਡ ਤੇ ਇਹਦਾ ਸਕਰੀਨਸ਼ਾਟ ਵੀ ਲਗਾ ਦੂੰਗੀ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਆਪਣੀ ਜੋ ਵੀ ਇਹਦੇ ਵਿੱਚ ਸਾਰੀਆਂ ਪ੍ਰੋਡਕਟ ਆ ਨਾ, ਸਾਰੀਆਂ ਕੈਟਾਗਰੀਜ਼ ਦੇ ਆ, ਉਹ ਸਾਰੇ ਆ ਜਾਣਗੇ। ਇਹਦੇ ਵਿੱਚ ਜੇਕਰ ਤੁਸੀਂ ਕੋਈ ਵੀ ਪ੍ਰੋਡਕਟ ਲੈਣਾ ਚਾਹੁੰਦੇ ਆ ਤੇ ਸਭ ਤੋਂ ਪਹਿਲਾਂ ਦੇਖੋ ਵੀ ਜੇਕਰ ਤੁਸੀਂ ਕੋਈ ਵੀ ਇਨਕੁਆਇਰੀ ਕਰਨੀ ਨਾ, ਚੀਜ਼ ਬਾਰੇ ਪੁੱਛਣਾ, ਕੋਈ ਨੌਲੇਜ ਲੈਣੀ ਆ ਜਾਂ ਤੁਹਾਨੂੰ ਹੈਲਥ ਇਸ਼ੂ ਵੀ ਆ, ਤੇ ਆ ਸਭ ਤੋਂ ਉੱਤੇ WhatsApp ਦਾ ਨੰਬਰ ਆ, ਤੁਸੀਂ ਇੱਥੇ WhatsApp ਕਰਕੇ ਵੀ ਤੁਸੀਂ ਉਹਨਾਂ ਨੂੰ ਕਾਲ ਕਰਕੇ ਜਾਂ ਮੈਸੇਜ ਕਰਕੇ ਪੁੱਛ ਸਕਦੇ ਆ, ਠੀਕ ਆ ਜੀ। ਤੇ ਜਿਵੇਂ ਕਿ ਹੁਣ ਮੰਨ ਲਓ ਮੈਂ ਇੱਥੇ ਕੋਈ ਵੀ ਚੀਜ਼ ਇਹਦਾ ਪ੍ਰੋਡਕਟ ਬਾਏ ਕਰਦੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਕਿ ਮੈਂ ਇੱਥੇ ਹਰਬਲ ਦਾ ਜਿਹੜਾ ਐਲੋਵੇਰਾ ਜੂਸ ਆ ਉਹ ਜੇ ਮੈਂ ਆਰਡਰ ਕਰਾਂ, ਇਹਨੂੰ ਐਡ ਕਰਕੇ ਆਪਣੇ ਇੱਥੇ ਇੱਕ ਸਾਈਡ ਤੇ ਬਕਟ ਟੋਕਰੀ ਜਿਹੀ ਬਣੀ ਹੁੰਦੀ ਆ, ਆਪਾਂ ਉਹਨੂੰ ਓਕੇ ਕਰਾਂਗੇ, ਠੀਕ ਆ ਜੀ। ਮੈਂ ਨਾਲ ਨਾਲ ਇਹਦੀ ਸਕਰੀਨ ਰਿਕਾਰਡਿੰਗ ਵੀ ਲਗਾ ਦੂੰਗੀ ਤੇ ਨਾਲ ਹੀ ਤੁਹਾਡਾ ਇਹ ਜਿਹੜਾ ਹੈ ਆਰਡਰ ਇੱਥੇ ਤੁਹਾਡਾ ਚਲੇ ਜਾਏਗਾ। ਦੇਖੋ ਤੁਸੀਂ ਦੇਖ ਸਕਦੇ ਆ ਬਿਲਕੁਲ। ਤੇ ਆਪਾਂ ਇਹਨੂੰ ਹੁਣ ਆਪਾਂ ਆਰਡਰ ਕਿੱਦਾਂ ਕਰਨਾ, ਠੀਕ ਆ ਜੀ। ਇੱਥੇ ਸਭ ਤੋਂ ਪਹਿਲਾਂ ਡਿਲੀਵਰੀ ਦਾ ਐਡਰੈਸ ਹੋਣਾ ਆ। ਜਦੋਂ ਤੁਸੀਂ ਕੋਈ ਵੀ ਪ੍ਰੋਡਕਟ ਬਾਏ ਕਰਦੇ ਆ ਤੇ ਸਭ ਤੋਂ ਪਹਿਲਾਂ ਇੱਥੇ ਤੁਹਾਨੂੰ ਆਪਣਾ WhatsApp number ਭਰ ਕੇ ਲੌਗਇਨ ਕਰਨਾ ਪਏਗਾ, ਠੀਕ ਆ ਜੀ। ਜਦੋਂ ਤੁਸੀਂ ਇੱਥੇ ਆਪਣਾ WhatsApp number ਭਰ ਕੇ ਲੌਗਇਨ ਕਰ ਦਿੱਤਾ ਤਾਂ ਤੁਹਾਨੂੰ ਇੱਕ OTP ਮਿਲੇਗਾ, OTP ਤੁਸੀਂ ਵਿੱਚ ਐਡ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਸਮਾਨ ਆ, ਕੋਈ ਵੀ ਪ੍ਰੋਡਕਟ ਹੈ ਨਾ ਆਰਡਰ ਕੀਤੇ ਹੋਏ ਆ, ਜਿਹੜਾ ਉਹਦਾ ਤੁਹਾਡਾ ਟਰੈਕ ਨੰਬਰ ਜਾਂ ਆਰਡਰ ID ਹੋਣੀ ਆ ਨਾ, ਤੁਸੀਂ ਉਹਨਾਂ ਨੂੰ WhatsApp ਕਰਨੀ ਆ, ਠੀਕ ਆ ਜੀ। ਉਸ ਤੋਂ ਬਾਅਦ ਤੁਹਾਨੂੰ ਕਾਲ ਜਾਂ ਇੱਕ ਮੈਸੇਜ ਆਊਗਾ, ਤੁਸੀਂ ਆਪਣੇ ਪ੍ਰੋਡਕਟ ਦਾ ਸਕਰੀਨਸ਼ਾਟ ਲੈ ਕੇ ਰੱਖਣਾ, ਜਿਹੜਾ ਆਪਣੀ ਆਰਡਰ ID ਲਗਾਈ ਹੋਣੀ ਹੈ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਰੱਖਣਾ। ਇੱਕ ਤਾਂ ਉਹਨਾਂ ਨੂੰ ਆਰਡਰ ਕਰ ਦੇਣਾ, ਇੱਕ ਤੁਸੀਂ ਆਪਣੇ ਕੋਲ ਵੀ ਸੇਵ ਕਰਕੇ ਰੱਖਿਓ ਗੈਲਰੀ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਇੱਕ ਕਾਲ ਜਾਂ ਮੈਸੇਜ ਆਊਗਾ, ਤੁਸੀਂ ਆਪਣਾ ਪੂਰਾ ਉੱਤੇ ਐਡਰੈਸ ਦੱਸਣਾ ਆ, ਆਪਣੀ ਇੱਕ ਪਿਕ ਤੁਸੀਂ ਭੇਜਣੀ ਆ ਉਹਨਾਂ ਨੂੰ ਤੇ ਤੁਹਾਨੂੰ ਆਰਡਰ ID ਜਿਹੜੀ ਤੁਹਾਡੀ ਹੋਏਗੀ, ਤੁਹਾਡੀ ਇੱਕ ID number ਬਣ ਕੇ ਤੁਹਾਨੂੰ ਪਿਕ ਉਹਦੀ ਸੈਂਡ ਕਰ ਦਿੱਤੀ ਜਾਏਗੀ। ਇੱਕ ਤੁਸੀਂ ਆਪਣੀ ਪਿਕ ਸੈਂਡ ਕਰਨੀ ਆ ਤੇ ਇੱਕ ਤੁਸੀਂ ਆਪਣਾ ਜਿਹੜਾ ਵੀ ਆ ਤੁਹਾਡਾ ਪ੍ਰੋਡਕਟ ਦਾ ਸਕਰੀਨਸ਼ਾਟ ਆ, ਤੁਸੀਂ ਉਹ ਆਰਡਰ ਕਰਨਾ, ਠੀਕ ਆ। ਉਹਦੇ ਉੱਤੇ ਆਰਡਰ ID ਲੱਗੀ ਹੁੰਦੀ ਆ, ਓਕੇ ਜੀ। ਤੇ ਤੁਹਾਡੀ ਜਿਹੜੀ ਪਿਕ ਆ ਇਹ ਤੁਹਾਡੀ ਬਨਾਂਜ਼ਾ ਐਂਟਰੀ ਦੇ ਵਿੱਚ ਲੱਗੇਗੀ ਤੇ ਤੁਹਾਨੂੰ ਆਰਡਰ ID ਬਣ ਕੇ, ਜੋ ਵੀ ਤੁਹਾਡਾ ID number ਬਣ ਕੇ ਤੁਹਾਨੂੰ ਉਹ ਪਿਕ ਮਿਲ ਜੇਗੀ, WhatsApp ਤੇ ਆ ਜਾਏਗੀ। ਇਹ 11 ਪ੍ਰਾਈਜ਼ ਦੇ ਵਿੱਚੋਂ ਜੇਕਰ ਤੁਹਾਡਾ ਪ੍ਰਾਈਜ਼ ਨਿਕਲਦਾ ਆ ਤੇ ਜੇਕਰ ਤੁਸੀਂ ਉਹ ਪ੍ਰਾਈਜ਼ ਲੈਣਾ ਚਾਹੁੰਦੇ, ਪ੍ਰਾਈਜ਼ ਲੈ ਸਕਦੇ ਆ, ਪੈਸੇ ਲੈਣਾ ਚਾਹੁੰਦੇ ਤਾਂ ਤੁਸੀਂ ਪੈਸੇ ਲੈ ਸਕਦੇ ਆ ਇਹਦੇ ਤੇ। ਜਦੋਂ ਵੀ ਇਹ ਡਰਾ ਨਿਕਲਣਗੇ ਤੁਹਾਨੂੰ WhatsApp ਤੇ ਇਹਦੀ ਵੀਡੀਓ ਮਿਲ ਜੇਗੀ ਤੇ ਜੇਕਰ ਤੁਹਾਡਾ ਪ੍ਰਾਈਜ਼ ਨਿਕਲਦਾ ਹੈ ਤਾਂ ਤੁਹਾਨੂੰ ਉਹ ਵੀ ਉਹਦਾ ਮੈਸੇਜ ਆ ਜਾਏਗਾ WhatsApp ਦੇ ਉੱਤੇ। ਤਾਂ ਜੇਕਰ ਤੁਸੀਂ ਬਾਰ-ਬਾਰ ਸ਼ਾਪਿੰਗ ਕਰਦੇ ਆ ਨਾ, ਇੱਕ ਫਾਇਦਾ ਹੋਰ ਹੈ ਇਹਦੇ 'ਚ, ਜੇਕਰ ਤੁਸੀਂ ਬਾਰ-ਬਾਰ 899 ਦੀ ਸ਼ਾਪਿੰਗ ਕਰਦੇ ਆ ਤੇ ਤੁਹਾਡਾ ਹਰੇਕ ਮੰਥ ਬਨਾਂਜ਼ਾ ਐਂਟਰੀ ਹੋਏਗੀ, ਯਾਨੀ ਕਿ ਆਪਣਾ ਹਰੇਕ ਮੰਥ ਲੱਕੀ ਡਰਾ ਦੇ ਵਿੱਚ ਨਾਮ ਆਏਗਾ। ਤੇ ਹੋ ਸਕਦਾ ਆਪਣੇ ਜੇ ਇਸ ਮੰਥ ਨਹੀਂ ਤਾਂ ਅਗਲੇ ਮੰਥ ਆਪਣਾ ਡਰਾ ਨਿਕਲ ਜਾਵੇ, ਕੀ ਪਤਾ ਹੁੰਦਾ ਕਿ ਸਾਡਾ ਇਹ 11 ਐਂਟਰੀਆਂ ਦੇ ਵਿੱਚ, 11 ਪ੍ਰਾਈਜ਼ ਦੇ ਵਿੱਚ ਸਾਡਾ ਨਾਮ ਨਿਕਲ ਜੇ, ਹਨਾ। ਇਹ ਤਾਂ ਚਲੋ ਕਿਸਮਤ ਆ, ਬਟ ਫਾਇਦਾ ਬਹੁਤ ਆ ਕਿਉਂਕਿ ਇਹ ਹਰਬਲ ਪ੍ਰੋਡਕਟ ਆ ਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਯੂਜ਼ ਕਰਕੇ ਜਰੂਰ ਦੇਖਿਓ ਸਾਰੇ ਜਾਣੇ। ਤੇ ਇਹ ਮੇਰੀ ਵੀਡੀਓ ਇੱਥੇ ਹੀ ਰਹਿ ਚੱਲੀ ਆ ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਯੂਜ਼ ਕਰਕੇ ਕਿ ਤੁਹਾਨੂੰ ਪ੍ਰੋਡਕਟ ਕਿੱਦਾਂ ਦੇ ਲੱਗੇ, ਠੀਕ ਆ ਜੀ। ਕਿਉਂਕਿ ਆਪ ਮੈਂ ਖੁਦ ਟਰਾਈ ਕੀਤੇ ਹੋਏ ਤਾਂ ਕਰਕੇ ਇਸ ਲਈ ਮੈਂ ਵੀਡੀਓ ਬਣਾ ਰਹੀ ਆ।
ਨਹੀਂ ਤਾਂ ਹੋਰ ਮੇਰਾ ਇਹਦੇ 'ਚ ਕੋਈ ਫਾਇਦਾ ਨਹੀਂ ਹੈਗਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਬਾਏ ਕਰਿਓ, ਪ੍ਰੋਡਕਟ ਲਿਓ। ਤੇ ਦੇਖੋ ਜਿਹੜੇ ਮੈਂ ਪ੍ਰੋਡਕਟ ਲਏ ਆ, ਮੈਂ ਦੇਖੋ ਕਿੰਨੇ 899 'ਚ ਕਿੰਨੇ ਪ੍ਰੋਡਕਟ ਲੈ ਲਏ, ਠੀਕ ਆ ਜੀ। ਇੱਕ ਮੈਂ D10 ਦੀ ਸਕਰਬ ਮੰਗਾਈ ਸੀ ਤੇ D10 ਦਾ ਹੀ ਮੈਂ ਫੇਸ ਵਾਸ਼ ਤੇ ਆਪਣੀ ਟੂਥਪੇਸਟ, ਮੋਇਸਚਰਾਈਜ਼ਰ, ਸ਼ੈਂਪੂ ਤੇ ਇੱਕ ਭਾਂਡੇ ਧੋਣ ਨੂੰ, ਜਿਵੇਂ ਕਿ ਆਪਣਾ ਵਿਮ ਲਿਕੁਇਡ ਹੁੰਦਾ ਨਾ, ਉਵੇਂ ਹੀ ਆਪਾਂ ਇੱਕ ਲਿਕੁਇਡ ਮੰਗਵਾਇਆ ਸੀ ਭਾਂਡੇ ਧੋਣ ਨੂੰ ਤੇ ਉਹ ਬਹੁਤ ਵਧੀਆ ਹੈ। ਉਹ ਵੀ ਬਹੁਤ, ਉਹ ਚਲੋ ਕਿਚਨ ਦੇ ਵਿੱਚ ਪਿਆ, ਮੈਂ ਨਹੀਂ ਲਿਆਂਦਾ। ਤੇ ਆਹ ਪ੍ਰੋਡਕਟ ਮੈਂ ਕਿਹਾ ਮੈਂ ਦਿਖਾ ਲਵਾਂ ਤੇ ਯੂਜ਼ ਕੀਤੇ ਹੋਏ ਆ। ਤੁਸੀਂ ਮੇਰੀ ਟੂਥਪੇਸਟ ਵੀ ਦੇਖ ਸਕਦੇ ਆ ਹਨਾ, ਤੇ ਮੇਰਾ ਫੇਸ ਵਾਸ਼ ਵੀ ਦੇਖ ਸਕਦੇ ਆ ਕਿ ਮੈਂ ਇਹਦੇ ਵਿੱਚੋਂ ਅੱਧਾ ਯੂਜ਼ ਕੀਤਾ ਹੋਇਆ ਤੇ ਬਹੁਤ ਵਧੀਆ ਆ, ਕਿਉਂਕਿ ਆਪਣੇ ਜਿੱਦਾਂ ਧੁੱਪ ਦੇ ਨਾਲ ਟੈਨਿੰਗ ਹੋ ਜਾਂਦੀ ਨਾ, ਇਸ ਲਈ ਸਾਰੇ ਜਾਣੇ ਜ਼ਰੂਰ ਸ਼ਾਪਿੰਗ ਕਰਿਓ। 899 ਦੀ ਕੋਈ ਜ਼ਿਆਦਾ ਨਹੀਂ ਹੈਗੀ। ਜੇ ਆਪਾਂ ਆਮ ਸ਼ਾਪਿੰਗ ਕਰੀਏ ਤੇ 899 ਚ ਕੁਝ ਨਹੀਂ ਆਉਂਦਾ। ਇਹ ਸਾਨੂੰ ਬਹੁਤ ਚੀਜ਼ਾਂ ਘੱਟ ਪ੍ਰਾਈਸ ਤੇ, ਉਹ ਵੀ ਹਰਬਲ ਪਿਓਰ ਮਿਲ ਰਹੀਆਂ ਆ, ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਠੀਕ ਆ ਜੀ। ਤੇ ਕਮੈਂਟ ਜ਼ਰੂਰ ਕਰਿਓ। ਤੇ ਇੱਕ ਮੈਂ ਹੋਰ ਗੱਲ ਕਹਿ ਦਵਾਂ ਕਿ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਕੰਮ ਦੇ ਰਿਲੇਟਡ, ਤੇ ਜਿਹਦੇ ਕਿ ਮੈਨੂੰ ਇੰਨੇ ਜ਼ਿਆਦਾ ਮੈਸੇਜ ਆਏ, ਮੈਨੂੰ ਲੱਗਦਾ 100 200 ਤੋਂ ਘੱਟ ਤੋਂ ਘੱਟ ਮੈਂ 100 200 ਲੋਕਾਂ ਨਾਲ ਡੀਲ ਕੀਤੀ ਹੋਣੀ ਆ। ਬਟ ਮੈਂ ਇੱਕ ਚੀਜ਼ ਇੱਥੇ ਕਲੀਅਰ ਕਰ ਦਵਾਂ ਕਿ ਮੈਂ ਉਸ ਵੀਡੀਓ ਦੇ ਵਿੱਚ ਕਿਹਾ ਹੈਗਾ ਕਿ ਇਹਦੇ ਵਿੱਚ ਇਨਵੈਸਟਮੈਂਟ ਹੁੰਦੀ ਆ ਤੇ ਜਿਹੜੇ ਇਨਵੈਸਟਮੈਂਟ ਕਰ ਸਕਦੇ ਆ ਤੇ ਪਲੀਜ਼ ਉਹੀ ਮੈਨੂੰ ਮੈਸੇਜ ਕਰਨ, ਕਿਉਂਕਿ ਕੋਈ ਵੀ ਆਪਾਂ ਅਗਰ ਜੇ ਕੰਮ ਬਿਜ਼ਨਸ ਕਰਨਾ ਹੈ ਨਾ, ਤਾਂ ਉਹਦੇ ਵਿੱਚ ਪਹਿਲਾਂ ਇਨਵੈਸਟਮੈਂਟ ਹੁੰਦੀ ਆ, ਠੀਕ ਆ ਜੀ। ਜਿਹੜੇ ਇਨਵੈਸਟਮੈਂਟ ਕਰ ਸਕਦੇ ਆ ਪਲੀਜ਼ ਉਹੀ ਮੈਸੇਜ ਕਰਨ, ਜਿਹੜੇ ਨਹੀਂ ਕਰ ਸਕਦੇ ਉਹ ਨਾ ਮੈਸੇਜ ਕਰਨ, ਕਿਉਂਕਿ ਇੰਨੇ ਜਾਣਿਆਂ ਦਾ ਰਿਪਲਾਈ ਕਰਨਾ ਬਹੁਤ ਔਖਾ ਹੋ ਜਾਂਦਾ ਆ। ਤੇ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਾਰੇ ਜਾਣੇ ਜਰੂਰ ਦੱਸਿਓ, ਕਮੈਂਟ ਵੀ ਕਰਿਓ ਤੇ ਇਹ ਜਿਹੜੇ ਪ੍ਰੋਡਕਟ ਆ ਉਹ ਵੀ ਬਾਏ ਕਰਿਓ ਤੇ ਆਪਣੇ ਸੋਹਣੇ ਸੋਹਣੇ ਰਿਵਿਊ ਦਿਓ, ਠੀਕ ਆ ਜੀ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you, bye bye.